ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਬੀਤੀ ਰਾਤ ਪਠਾਨਕੋਟ ਸਰਕਾਰੀ ਹਸਪਤਾਲ ਦੇ ਵਿੱਚ ਇੱਕ ਸ਼ਖਸ ਨੂੰ ਸਰਕਾਰੀ ਐਂਬੂਲੈਂਸ ਦੇ ਵਿੱਚ ਜ਼ਖਮੀ ਹਾਲਤ ਵਿੱਚ ਹਸਪਤਾਲ ਦੀ ਐਮਰਜੈਂਸੀ ਵਿੱਚ ਇਲਾਜ ਦੇ ਲਈ ਲਿਆਂਦਾ ਗਿਆ, ਜਿਸ ਦੀ ਸਵੇਰ ਤੱਕ ਪਹਿਚਾਣ ਨਹੀਂ ਹੋ ਸਕੀ ਸੀ ਅਤੇ ਜਦੋਂ ਉਸ ਦੀ ਮੌਤ ਹੋ ਗਈ ਤਾਂ ਉਸ ਦੇ ਪਰਿਵਾਰਕ ਮੈਂਬਰ ਉਸ ਨੂੰ ਲੱਭਦੇ ਹੋਏ ਸਰਕਾਰੀ ਹਸਪਤਾਲ ਦੇ ਵਿੱਚ ਪਹੁੰਚੇ, ਜਿਸ ਤੋਂ ਬਾਅਦ ਪੂਰੇ ਮਾਮਲੇ ਦਾ ਖੁਲਾਸਾ ਹੋਇਆ ਕਿ ਕੱਲ ਸ਼ਾਮ ਨੂੰ ਉਹ ਆਪਣੇ ਸਾਢੂ ਦੇ ਨਾਲ ਆਪਣੇ ਸਹੁਰੇ ਘਰ ਗਿਆ ਸੀ, ਜਿਸ ਤੋਂ ਬਾਅਦ ਉਸ ਦਾ ਕੋਈ ਪਤਾ ਨਹੀਂ ਚੱਲ ਸਕਿਆ ਤੇ ਅੱਜ ਉਸ ਦੀ ਮ੍ਰਿਤਕ ਦੇਹ ਹਸਪਤਾਲ ਦੀ ਐਮਰਜੈਂਸੀ ਵਿਖੇ ਮਿਲੀ, ਜਿੱਥੇ ਇਲਾਜ ਦੌਰਾਨ ਉਸ ਦੀ ਮੌਤ ਹੋ ਗਈ। ਪੀੜਤ ਪਰਿਵਾਰ ਵਾਲਿਆਂ ਨੇ ਉਸ ਦੇ ਸਹੁਰਾ ਪਰਿਵਾਰ ਤੇ ਕਤਲ ਦੇ ਆਰੋਪ ਲਗਾਏ ਹਨ।
ਜੀ, ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ ਇੱਕ ਹਰੀਸ਼ ਸ਼ਰਮਾ ਨਾਮ ਦਾ ਲੜਕਾ ਸੀ, ਜਿਹਦਾ ਕਿ ਵੀ ਲੜਾਈ ਝਗੜੇ ਦੇ ਬਾਅਦ ਜਿਹੜਾ ਕਿ ਵੀ ਉਹ ਜਿਹਦੀ ਡੈਥ ਹੋ ਗਈ ਹੈ। ਤੇ ਇਹਦੇ ਵਿੱਚ ਮੇਰੇ ਨਾਲ SHO division number 1 ਹੈ, ਜਿਹੜੀ ਆਪਣੀ ਹੁਣ ਤੱਕ ਦੀ ਤਫਤੀਸ਼ ਹੈ, ਇਹਦੇ ਵਿੱਚ ਇਹ ਗੱਲਾਂ ਸਾਹਮਣੇ ਆਈ ਹੈ ਕਿ ਇਹਦੇ ਜਿਹੜੇ ਇਨ-ਲਾਜ਼ ਸੀ, ਉਹਨਾਂ ਦੇ ਵੱਲ ਜਿਹੜੇ ਇਹਦੇ ਚਾਚੇ ਸਹੁਰੇ ਹੈ, ਉਹਨਾਂ ਦੀ ਜਿਹੜੀ ਹੈ ਕਿਸੇ ਗੱਲ ਨੂੰ ਲੈ ਕੇ ਇਹਦੇ ਨਾਲ ਲੜਾਈ ਝਗੜਾ ਹੋ ਗਿਆ, ਜਿਹਦੇ ਬਾਅਦ ਇਹਦੇ ਕਾਫੀ ਸੀਰੀਅਸ ਇੰਜਰੀਜ਼ ਹੋਈਆਂ, ਜਿਹਦੇ ਵਿੱਚ ਸੀਰੀਅਸ ਹੈੱਡ ਇੰਜਰੀਜ਼ ਵੀ ਸੀ। ਤੇ ਇਹ ਲੜਕਾ ਵਾਟਰ ਸਪਲਾਈ 'ਚ ਇੱਥੇ ਕੰਮ ਕਰਦਾ ਸੀ ਤੇ ਕੱਲ੍ਹ ਹੀ ਇਹ ਇਨਸੀਡੈਂਟ ਮਤਲਬ ਹੋਇਆ, ਇਹਨੂੰ ਲੈ ਕੇ ਗਿਆ ਕਿਸੇ ਗੱਲ ਤੋਂ ਉਹਨਾਂ ਕੋਲ ਤੇ ਉਹਦੇ ਬਾਅਦ ਲੜਾਈ ਝਗੜਾ ਹੋਇਆ ਤੇ ਫਿਰ ਬਾਅਦ 'ਚੋਂ ਜਿਹੜਾ ਉਹਦੀ ਸੀਰੀਅਸ ਇੰਜਰੀਜ਼ ਹੋ ਗਈ ਸੀ ਤੇ ਬਾਅਦ 'ਚੋਂ ਜਿਹੜਾ ਉਹਦੀ ਉਹ ਡੈਥ ਹੋ ਗਈ ਹੈ। ਤੇ ਇਹਦੇ ਵਿੱਚ ਮੈਂ ਦੱਸਣਾ ਚਾਹੁੰਦਾ ਕਿ ਵੀ ਟੋਟਲ ਇਹਦੇ ਵਿੱਚ ਆਪਾਂ 7 ਜਿਹੜੇ ਦੋਸ਼ੀ ਆ, ਉਹ ਜਿਹੜੇ ਆਪਾਂ ਮੁਕੱਦਮੇ 'ਚ ਨਾਮਜ਼ਦ ਕੀਤੇ ਆ। ਤੇ ਇਹਦੇ ਵਿੱਚ ਆਪਾਂ ਮੁਕੱਦਮਾ ਨੰਬਰ 54 ਜਿਹੜਾ ਪੁਲਿਸ ਸਟੇਸ਼ਨ ਡਿਵੀਜ਼ਨ ਨੰਬਰ 1 'ਚ ਰਜਿਸਟਰ ਕੀਤਾ ਜੀ, ਅੰਡਰ ਸੈਕਸ਼ਨ 103, ਜਿਹੜੀ ਪਹਿਲੇ 102 ਹੁੰਦੀ ਸੀ, ਹੁਣ 103 BNS ਹੈ ਉਹਦੇ ਅੰਡਰ, ਤੇ 190 ਤੇ 191(3), ਜਿਹੜੀਆਂ ਪਹਿਲੇ 148 ਤੇ 149 ਹੁੰਦੀ ਸੀ। ਤੇ ਇਹਦੇ ਵਿੱਚ ਜਿਹੜਾ ਮਰਡਰ ਦਾ ਜਿਹੜਾ ਮੁਕੱਦਮਾ ਆਪਾਂ ਦਰਜ ਕੀਤਾ, ਜਿਹਦੇ ਵਿੱਚ ਆਪਾਂ ਹੁਣ ਤੱਕ ਜਿਹੜੇ ਆ ਤਿੰਨ ਦੋਸ਼ੀ ਜਿਹੜੇ ਆ ਉਹ ਅਰੈਸਟ ਕਰ ਚੁੱਕੇ ਆ, ਜਿਨ੍ਹਾਂ ਦਾ ਨਾਮ ਜੀ ਕਲਬੀ ਪੰਡਿਤ ਅਲਿਆਸ ਬਿੱਟੂ son of Govind, Sanjeev Kumar alias Sonu son of Govind, Tanu Sharma wife of Sanjeev Kumar alias Sonu. ਇਹ ਤਿੰਨ ਦੋਸ਼ੀ ਜਿਹੜੇ ਆਪਾਂ ਅਰੈਸਟ ਕਰ ਰਹੇ ਆ ਤੇ ਟੋਟਲ 7 ਜਿਹੜੇ ਇਹ 'ਚ ਬੰਦੇ ਨਾਮਜ਼ਦ ਹੋਏ ਆ। ਤੇ ਬੜੀ ਸਵਿਫਟਲੀ ਆਪਾਂ ਇਹ 'ਤੇ ਐਕਟ ਕੀਤਾ ਤੇ ਜਿਹੜੇ ਪਰਚਾ ਵੀ ਆਪਾਂ ਰਜਿਸਟਰ ਕਰ ਲਿਆ ਤੇ ਜਿਹੜੇ ਦੋਸ਼ੀ ਆ ਉਹ ਵੀ ਤਿੰਨ ਆਪਾਂ ਫੜ ਲਏ ਤੇ ਬਾਕੀ ਦੋਸ਼ੀਆਂ ਤੇ ਆਪਾਂ ਜਿਹੜੀ ਆ ਉਹ ਦਬਿਸ਼ ਦੇ ਰਹੇ, ਉਹਨਾਂ ਨੂੰ ਵੀ ਆਪਾਂ ਜਲਦੀ ਤੋਂ ਜਲਦੀ ਫੜ ਲਾਂਗੇ।
ਨਾਮ ਵਿਸ਼ਾਲ ਉਰਫ ਰਾਜੂ ਹੈ।
ਕੀ ਗੱਲ ਕੀ ਹੋਈ ਸੀ?
ਐਕਚੁਅਲੀ ਵੀ ਮੇਰਾ ਬ੍ਰਦਰ ਹੈ ਵੱਡਾ। ਇਹ ਕੀ ਹੋਇਆ ਕਿ ਆਪਣੇ ਵਾਟਰ ਸਪਲਾਈ ਤੇ ਨੌਕਰੀ ਕਰਦਾ। ਰਾਤੀ ਸਾਨੂੰ ਤੇ ਕਹਿ ਕੇ ਗਿਆ ਵੀ ਇਹਦੀ ਡਿਊਟੀ ਹੁੰਦੀ ਸ਼ਨੀਵਾਰ ਸ਼ਿਮਲਾ ਪਹਾੜੀ ਤੇ। ਇਹ ਰਾਤੀ ਡਿਊਟੀ ਤੇ ਹੀ ਰੋਟੀ ਘਰੋਂ ਖਾ ਕੇ ਗਿਆ ਡਿਊਟੀ ਤੇ, ਤੇ ਇਹਨੂੰ ਨਾ ਉਹਦੇ ਸਾਡੂ ਨੇ ਉਹ ਨਾਲ ਲੈ ਕੇ ਆਪਣੇ ਸਹੁਰਿਆਂ ਘਰ ਗਿਆ। ਇਹਦੇ ਕੋਈ ਆਪਸ 'ਚ ਇਹਦੇ ਚਾਚੇ ਦਾ ਤੇ ਇਹਦੀ ਸੱਸ ਦਾ ਝਗੜਾ ਝੁਗੜਾ ਚੱਲ ਰਿਹਾ ਸੀ ਕੋਈ ਇਹਨਾਂ ਦਾ, ਤੇ ਇਹਨੂੰ ਲੈ ਕੇ ਗਏ ਆ ਉਹ। ਉੱਥੇ ਇਹਨੂੰ 20-25 ਜਣੇ ਪਏ ਆ। ਇਹਨੂੰ ਉੱਥੋਂ ਮਾਰ ਕੇ ਉਹਨਾਂ ਨੇ ਡਾਕਖਾਨੇ 'ਚ ਸੁੱਟਤਾ। ਨਾ ਸਾਨੂੰ ਦੱਸਿਆ ਨਾ ਕਿਸੇ ਨੂੰ। ਡਾਕਖਾਨੇ ਚੋਂ ਸੁੱਟਿਆ। ਉੱਥੋਂ ਕਿਸੇ ਨੇ ਐਂਬੂਲੈਂਸ ਨੂੰ ਫੋਨ ਕੀਤਾ, ਇੱਥੇ ਸਿਵਲ ਹਸਪੀਟਲ ਐਂਬੂਲੈਂਸ ਲੈ ਕੇ ਆਈ ਇਹਨੂੰ। ਉਹਨਾਂ ਨੇ ਪੂਰਾ ਪ੍ਰੀ ਵਾਈਡ ਇਹਦਾ ਮਰਡਰ ਕੀਤਾ ਪਲਾਨ ਨਾਲ। ਪਤਾ ਨਹੀਂ ਇਹਨੂੰ ਕੀ ਸੀ ਵੀ ਇਹਦੇ ਤੋਂ ਰੰਜਿਸ਼ ਖਾਂਦੇ ਸੀ ਵੀ ਚਾਹੇ ਸ਼ਾਇਦ ਇਹ ਸਰਕਾਰੀ, ਬਾਕੀ ਸਾਰੇ ਉਹ ਭੁੱਖੇ ਨੰਗੇ ਸੀ, ਇਹ ਕੋਈ ਨੌਕਰੀ ਵਾਲਾ ਸੀ। ਚਲੋ ਇਹਦੀ ਕੁੜੀ ਨੂੰ ਵੀ ਬਹੁਤ ਖੁਸ਼ ਰੱਖਿਆ ਸੀ ਇਹਨੇ, ਬੱਚੇ ਵੀ ਵਧੀਆ ਸਕੂਲੇ ਪੜ੍ਹਾਈ ਕਰਦਾ ਸੀ। ਤੇ ਪਤਾ ਨਹੀਂ ਉਹਨਾਂ ਨੇ ਇਸ ਕਰਕੇ ਦਾ। ਸਾਨੂੰ ਸਵੇਰੇ ਫੋਨ ਆਇਆ ਸਿਵਲ ਹਸਪੀਟਲੋਂ, ਨਾ ਇਹਦੇ ਸਹੁਰਿਆਂ ਨੇ ਦੱਸਿਆ ਨਾ ਕੋਈ ਕਿਸੇ ਨੇ ਦੱਸਿਆ। ਸਿਵਲ ਹਸਪੀਟਲ ਵਾਲੇ ਕਹਿੰਦੇ ਰਾਤੀ 1 ਵਜੇ ਤੱਕ ਬਿਲਕੁਲ ਹੋਸ਼ 'ਚ ਹੀ ਉਹ, ਉਹਨੂੰ ਠੀਕ ਹੀ, ਉਹਦੇ ਸਿਰ ਤੇ ਬਹੁਤ ਉਹ ਜ਼ਖਮ ਸੀ, ਬਸ ਉਹਦੇ ਮਗਰ ਕੋਈ ਆਉਣ ਵਾਲਾ ਨਹੀਂ, ਅੱਗੇ ਪਿੱਛੇ ਉਹਨੂੰ ਲੈ ਕੇ ਜਾਣ ਵਾਲਾ ਨਹੀਂ। ਨਾ ਇਹਨਾਂ ਨੇ ਸਾਨੂੰ ਦੱਸਿਆ। ਇਹਦਾ ਮਤਲਬ ਰਾਤੀ ਹੋਇਆ, ਸਾਡਾ ਘਰ ਕੋਈ ਦੂਰ ਤੇ ਨਹੀਂ। ਇਹਦੇ ਸਹੁਰੀਏ ਜੇ ਨਹੀਂ ਨਾਲ ਮਿਲੇ ਦੇ ਹੁੰਦੇ ਤੇ ਇਹ ਆਂਦੇ ਸਾਨੂੰ ਦੱਸਦੇ ਤੇ ਅਸੀਂ ਅੱਗੇ ਪਿੱਛੇ ਕਿਤੇ ਲੈ ਕੇ ਜਾਂਦੇ ਉਹਨੂੰ ਮੁੰਡੇ ਨੂੰ। ਸਾਡਾ ਮੁੰਡਾ ਤੇ ਬਚਦਾ, ਉਹਦੇ ਦੋ ਬੱਚੇ ਛੋਟੇ, ਕੁੜੀ ਇੱਕ ਮੁੰਡਾ।
ਕਿੰਨੇ ਕਿੰਨੇ
ਅਨੰਦਪੁਰ ਰੜੇ।
ਕਿੰਨੇ ਕਿੰਨੇ ਖਿਲਾਫ ਦੀ ਕੰਪਲੇਂਟ?
ਹਾਂਜੀ।
ਕਿੰਨੇ ਕਿੰਨੇ ਬੰਦਿਆਂ ਦੇ ਖਿਲਾਫ ਕੰਪਲੇਂਟ ਕੀਤੀ?
ਉੱਥੇ ਦੇ 20-25 ਜਣੇ ਪਏ ਦੇ ਇਹਨੂੰ। ਇਹਦੇ ਚਾਚੇ ਸਹੁਰੇ ਆ, ਇਹ ਤਿੰਨ ਚਾਚੇ ਸਹੁਰੇ ਆ, ਉਹਨਾਂ ਦੇ ਮੁੰਡੇ ਅੱਗੇ, ਉਹਨਾਂ ਨੇ ਅੱਗੇ ਆਪਣੇ ਇੱਕ ਦਾ ਸਾਡੂ ਆ ਕੋਈ, ਇਹਨਾਂ ਦੇ ਰਿਸ਼ਤੇਦਾਰ ਬਾਕੀ ਬੁਲਾਏ ਦੇ ਆ ਉਹਨਾਂ ਨੇ। ਪੂਰੀ ਪਲਾਨ ਨਾਲ ਹੋਇਆ ਦਾ ਮਰਡਰ।
ਕੀ ਨਾਮ ਕੀ ਇਹਨਾਂ ਦਾ?
ਹਰੀਸ਼।
ਲੰਬੇ ਸਮੇਂ ਤੱਕ ਇੰਤਜ਼ਾਰ ਕਰਨ ਤੋਂ ਬਾਅਦ ਬਾਲੀਵੁੱਡ ਫਿਲਮ ਕੇਸਰੀ ਚੈਪਟਰ 2 ਦੇ ਪਿੱਛੇ ਦੀ ਟੀਮ ਨੇ ਹਾਲ ਹੀ ਵਿੱਚ ਅੰਮ੍ਰਿਤਸਰ ਵਿੱਚ ਇੱਕ ਭਾਵਨਾਤਮਕ ਪ੍ਰੈਸ ਕਾਨਫਰੰਸ ਕੀਤੀ, ਜੋ ਫਿਲਮ ਦੇ ਪ੍ਰਚਾਰ ਵਿੱਚ ਇੱਕ ਮਹੱਤਵਪੂਰਨ ਪਲ ਸੀ। ਮੀਡੀਆ ਨੂੰ ਸੰਬੋਧਨ ਕਰਨ ਤੋਂ ਪਹਿਲਾਂ ਮੁੱਖ ਅਦਾਕਾਰ ਅਕਸ਼ੇ ਕੁਮਾਰ, ਆਰ ਮਾਧਵਨ ਅਤੇ ਅਨੰਨਿਆ ਪਾਂਡੇ ਨੇ ਸਤਿਕਾਰਯੋਗ ਸ਼੍ਰੀ ਦਰਬਾਰ ਸਾਹਿਬ ਦਾ ਦੌਰਾ ਕੀਤਾ ਤੇ ਇੱਕ ਗੰਭੀਰ ਪਲ ਵਿੱਚ ਆਪਣੀਆਂ ਸ਼ਰਧਾਂਜਲੀਆਂ ਵੀ ਭੇਂਟ ਕੀਤੀਆਂ। ਇਸ ਤੋਂ ਬਾਅਦ ਪੂਰੀ ਸਟਾਰ ਕਾਸਟ ਇਤਿਹਾਸਿਕ ਜਲਿਆਂਵਾਲੇ ਬਾਗ ਗਈ ਤੇ ਜਿੱਥੇ ਉਹਨਾਂ ਨੇ ਕਤਲੇਆਮ ਦੌਰਾਨ ਆਪਣੀਆਂ ਜਾਨਾਂ ਗਵਾਉਣ ਵਾਲੇ ਸ਼ਹੀਦਾਂ ਨੂੰ ਸ਼ਰਧਾਂਜਲੀ ਵੀ ਭੇਂਟ ਕੀਤੀ।
ਮੈਂ ਕੁਝ ਬੋਲਣ ਤੋਂ ਪਹਿਲਾਂ, ਸਭ ਤੋਂ ਪਹਿਲਾਂ ਮੈਂ ਸ਼ਹੀਦ ਊਧਮ ਸਿੰਘ, ਉਹਨਾਂ ਨੂੰ ਮੈਂ ਨਮਨ ਕਰਨਾ ਚਾਹਾਂਗਾ, ਜਿਨ੍ਹਾਂ ਨੇ ਆਪਣੇ ਖੂਨ ਦੇ ਨਾਲ ਇਸ ਧਰਤੀ ਦਾ ਇਤਿਹਾਸ ਲਿਖਿਆ ਸੀ। ਬਾਕੀ ਤੇ ਗੱਲਾਂ ਮੈਂ ਕਰਦਾ ਰਹਾਂਗਾ ਤੁਹਾਡੇ ਨਾਲ ਸਾਰਿਆਂ ਨੂੰ। ਜਿਨ੍ਹਾਂ ਜਿਨ੍ਹਾਂ ਨੇ ਕੁਝ ਵੀ ਪੁੱਛਣਾ ਹੋਏ, ਸਾਨੂੰ ਪੁੱਛ ਸਕਦੇ ਨੇ। ਮੇਰਾ ਇਹ ਫਿਲਮ ਬਣਾਉਣ ਦਾ ਸਭ ਤੋਂ ਪਹਿਲਾ ਮਕਸਦ ਸੀ, ਇਸ ਕਹਾਣੀ ਦੇ ਬਾਰੇ 'ਚ ਮੈਂ ਬਚਪਨ ਤੋਂ ਸੁਣਦੇ ਆਇਆ।
ਮੈਨੂੰ ਪਤਾ ਹੈ ਕਈ ਬਹੁਤ ਲੋਕਾਂ ਨੂੰ ਨਹੀਂ ਪਤਾ ਕਿ ਮੇਰੇ ਡੈਡੀ, ਮੇਰੇ ਪਿਤਾ ਜੀ ਇੱਥੇ ਆਲੂ ਵਾਲੇ ਕਟਰਾ ਦੇ ਇੱਥੇ ਉਹਨਾਂ ਦੀ ਪੈਦਾਇਸ਼ ਹੈ। ਉਹਨਾਂ ਨੇ ਮੈਨੂੰ ਜਲਿਆਂਵਾਲਾ ਬਾਗ ਦੇ ਬਾਰੇ 'ਚ ਬਹੁਤ ਕੁਝ ਦੱਸਿਆ, ਕਿਉਂਕਿ ਉਹਨਾਂ ਦੇ ਪਿਤਾ ਜੀ ਨੇ ਉਹਨਾਂ ਨੂੰ ਦੱਸਿਆ ਸੀ। ਤੇ ਜਦੋਂ ਮੇਰੇ ਕੋਲ ਇਹ ਕਹਾਣੀ ਆਈ, ਮੈਂ ਉਸੇ ਵਕਤ ਮਨ ਬਣਾ ਲਿਆ ਸੀ ਕਿ ਮੈਂ ਇਹ ਫਿਲਮ ਕਰਨੀ ਕਰਨੀ ਹੈ। ਮੈਂ ਦੱਸਣਾ ਚਾਹੁੰਦਾ ਕਿ ਹੋਇਆ ਕੀ ਸੀ। ਇਹ ਜੋ ਫਿਲਮ ਹੈਗੀ ਹੈ, ਇਹ ਉਹ ਚੈਪਟਰ ਹੈ ਜੋ ਸਾਡੀ ਹਿਸਟਰੀ ਦੇ ਕਿਤਾਬ ਵਿੱਚ ਨਹੀਂ ਲਿਖਿਆ ਗਿਆ, ਕਿਸੇ ਨੂੰ ਨਹੀਂ ਪਤਾ ਇਹਦੇ ਬਾਰੇ 'ਚ। ਅੰਗਰੇਜ਼ਾਂ ਨੇ ਜੋ ਹਿਸਟਰੀ ਦੀ ਕਿਤਾਬਾਂ ਬਣਾਈਆਂ, ਬਸ ਉਹੀ ਪਤਾ ਹੈ ਸਾਨੂੰ ਕਿ ਕੀ ਹੋਇਆ ਸੀ, ਲੇਕਿਨ ਇਹ ਚੀਜ਼ਾਂ ਇਹਦੇ ਬਾਰੇ 'ਚ ਕਿਸੇ ਨੂੰ ਨਹੀਂ ਪਤਾ। ਬਾਕੀ ਤੇ ਜਦੋਂ 18 ਅਪ੍ਰੈਲ ਨੂੰ ਇਹ ਫਿਲਮ ਆਈ ਤੇ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਜਾਊ ਕਿ ਹੋਇਆ ਕੀ ਸੀ। ਅੱਗੇ ਚੱਲਦੇ ਹੋਏ ਮੈਂ ਆਪਣੇ ਦੋਸਤ ਘੁੱਗੀ ਭਾਜੀ ਨੂੰ ਇੱਥੇ ਬੁਲਾਉਣਾ ਚਾਹਾਂਗਾ। ਇਹ ਤੁਸੀਂ ਇਹ ਪੁੱਛੋਗੇ ਕਿ ਇਹ ਕੀ ਕਰ ਰਿਹਾ ਇੱਥੇ, ਮੈਂ ਤੁਹਾਨੂੰ ਦੱਸਣਾ ਇਹ ਕਰ ਕੀ ਰਿਹਾ। ਇਹਨਾਂ ਦੇ ਇਸ ਫਿਲਮ ਦੇ ਉੱਤੇ ਜਦੋਂ ਮੈਂ ਸਕਰੀਨ ਪਲੇ ਸਾਰੇ ਅਸੀਂ ਬੈਠ ਕੇ ਕਹਾਣੀ ਲਿਖ ਰਹੇ ਸੀ, ਤੇ ਇਹਨਾਂ ਦਾ ਯੋਗਦਾਨ ਇਸ ਫਿਲਮ ਦੇ ਅੰਦਰ ਬਹੁਤ ਜ਼ਿਆਦਾ ਹੈਗਾ। ਇਹ ਮੇਰੇ ਨਾਲ ਹੀ ਬੈਠੇ ਸੀ ਤੇ ਪੂਰਾ ਕਰੀਬਨ ਨਾ ਕਰੀਬਨ ਮੈਂ ਗੱਲ ਕਰ ਰਿਹਾ 2-2.5 ਸਾਲ ਪਹਿਲਾਂ ਦੀ ਗੱਲ ਕਰ ਰਿਹਾ, ਜਦੋਂ ਇਹ ਮੇਰੇ ਨਾਲ ਬੈਠ ਕੇ ਇਹ ਫਿਲਮ ਦੇ ਬਾਰੇ 'ਚ ਗੱਲਾਂ ਕਰਦੇ ਸੀ। ਤੇ ਤਦੋਂ ਮੈਂ ਇਹਨਾਂ ਨੂੰ ਰਿਕੁਐਸਟ ਕੀਤਾ ਕਿ ਅੱਜ ਤੁਸੀਂ ਆਓ, ਇਹ ਅੱਜ ਫਿਲਮ ਬਣ ਗਈ ਹੈ। ਇਹ one of the reasons is you also, ਕਿਉਂਕਿ
Gurdaspur ਦੇ ਸਿਵਲ ਹਸਪਤਾਲ ਦੇ ਵਿੱਚ ਗੁੰਡਾਗਰਦੀ ਅਤੇ ਭੰਨਤੋੜ ਕਰਨ ਦੇ ਮਾਮਲੇ ਵਿੱਚ ਥਾਣਾ ਸਦਰ ਦੇ FIR ਦਰਜ ਕੀਤੀ ਹੈ ਤੇ ਤਿੰਨ ਦੋਸ਼ੀਆਂ ਨੂੰ ਕਾਬੂ ਕੀਤਾ। ਬਾਕੀਆਂ ਦੀ ਵੀ ਪਹਿਚਾਣ ਕਰ ਲਈ ਗਈ ਹੈ ਤੇ ਪੁਲਿਸ ਨੇ ਦਾਅਵਾ ਕੀਤਾ ਹੈ ਕਿ ਸਿਹਤ ਮੰਤਰੀ ਵੱਲੋਂ ਪੁਲਿਸ ਅਤੇ ਪ੍ਰਸ਼ਾਸਨ ਨੂੰ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਕਰਨ ਦੀਆਂ ਹਦਾਇਤਾਂ ਦਿੱਤੀਆਂ ਗਈਆਂ ਸਨ ਤੇ SSP Aditya ਅਤੇ DSP ਦਲਵਿੰਦਰਜੀਤ ਨੇ ਇਸ ਦੀ ਪੁਸ਼ਟੀ ਕਰਦਿਆਂ ਦੱਸਿਆ ਕਿ ਦੋਸ਼ੀਆਂ ਖਿਲਾਫ ਸਰਕਾਰੀ ਸੰਪਤੀ ਨੂੰ ਨੁਕਸਾਨ ਪਹੁੰਚਾਉਣ ਦੀਆਂ ਧਾਰਾਵਾਂ ਤਹਿਤ ਕਾਰਵਾਈ ਕੀਤੀ ਜਾਵੇਗੀ।
ਜਿਹੜਾ ਜਾਇਜ਼ਾ ਲਿਆ ਗਿਆ ਸੀਗਾ, ਉਹ ਉਸ ਦੀ ਕੜੀ ਦੇ ਵਿੱਚ ਜਿਹੜਾ ਹੈਗਾ ਅਸੀਂ ਜਿਹੜਾ ਕੱਲ ਸਾਡੇ ਵੱਲੋਂ ਸਾਨੂੰ ਕੰਪਲੇਂਟ ਜਿਹੜੀ ਹੈਗੀ ਉਹ ਸਿਵਲ ਹਸਪਤਾਲ ਵੱਲੋਂ ਮੌਸੂਲ ਹੋ ਗਈ ਸੀਗੀ, ਜਿਹਦੇ 'ਚ ਇੱਕ FIR number ਜਿਹੜੀ ਹੈਗੀ ਸਦਰ ਦੇ ਵਿੱਚ ਅਸੀਂ ਰਜਿਸਟਰ ਕੀਤੀ ਹੈ ਤੇ ਉਹਦੇ 'ਚ ਜਿਹੜਾ ਪੰਜਾਬ ਪ੍ਰੋਟੈਕਸ਼ਨ ਆਫ ਜਿਹੜਾ ਮੈਡੀਕੇਅਰ ਪਰਸਨ ਐਂਡ ਇੰਸਟੀਟਿਊਸ਼ਨ ਜਿਹੜਾ ਐਕਟ ਹੈਗਾ, ਉਹਦੀ ਸੈਕਸ਼ਨ 4 ਦੇ ਇਲਾਵਾ BNS ਦੀ ਧਾਰਾ ਦੇ ਤਹਿਤ ਜਿਹੜਾ ਹੈਗਾ ਅਸੀਂ ਬਹੁਤ ਸਟ੍ਰਿਕਟ ਜਿਹੜੀ FIR ਜਿਹੜੀ ਹੈਗੀ ਇਹਦੇ 'ਚ ਦਰਜ ਕੀਤੀ ਹੈਗੀ ਔਰ ਇਹਦੇ 'ਚ ਅਸੀਂ ਚਾਰ ਬੰਦੇ ਹੈ ਜਿਹੜੇ ਹੈਗੇ ਉਹ ਅਰੈਸਟ ਕਰ ਲਏ ਹੈਗੇ। ਰੈਸਟ ਆਫ ਦਾ ਜਿਹੜੇ ਬੰਦੇ ਹੈਗੇ ਉਹਨਾਂ ਨੂੰ ਜਲਦੀ ਇਹ ਜਿਹੜਾ ਹੈਗਾ ਅਰੈਸਟ ਕਰ ਲਿਆ ਜਾਵੇਗਾ।
ਇਸ ਤੋਂ ਇਲਾਵਾ ਬਾਕੀ ਜਿਹੜੇ ਉਹਨਾਂ ਦੇ ਡੈਮੇਜ ਦੇ ਬਾਰੇ ਹੈ, ਉਹ ਤੁਹਾਨੂੰ ਡੀਸੀ ਸਾਹਿਬ ਇੱਕ ਵਾਰ ਬਰੀਫ ਕਰ ਦੇਣਗੇ।
ਤੇ ਸਰ, ਕਿੰਨੇ ਕਿੰਨੇ ਬੰਦੇ ਦੋਨੋਂ ਇਨਵੋਲਵਮੈਂਟ ਹੈਗੀ ਸਾਰੀ?
ਦੇਖੋ ਜੀ, ਅਭੀ ਤਾਂ ਐਜ਼ ਆਫ now ਜਿਹੜਾ ਅੱਠ ਬੰਦਿਆਂ ਦਾ ਇਨਵੋਲਵਮੈਂਟ ਆਇਆ, ਚਾਰ ਬੰਦੇ ਅਰੈਸਟ ਹੋ ਗਏ, ਬਾਕੀਆਂ ਨੂੰ ਅਸੀਂ ਫੜ ਲਾਂਗੇ। ਬਾਕੀ ਜਿਹੜਾ ਡੈਮੇਜ ਦੇ ਰਿਗਾਰਡਿੰਗ ਉਹ ਡੀਸੀ ਸਾਹਿਬ ਤੁਹਾਨੂੰ ਬਰੀਫ ਕਰ ਦੇਣਗੇ।
ਸਰ, ਜਿੱਦਾਂ ਮੰਤਰੀ ਸਾਹਿਬ ਨੇ ਵੀ ਕਹਿ ਦਿੱਤਾ ਵੀ ਇਹਨਾਂ ਨੂੰ ਜਿਹੜਾ ਉਹ ਸਖਤ ਜਿਹੜੀ ਕਾਰਵਾਈ ਕੀਤੀ ਜਾਵੇਗੀ।
ਕੋਈ ਸਖਤ ਕਾਰਵਾਈ ਕੀਤੀ ਜਾਏਗੀ?
ਦੇਖੋ ਜੀ, ਆਲਰੇਡੀ ਇਹਦੇ ਤੋਂ ਸਖਤ ਹੈ because non bailable sections ਹੈਗੇ ਐਂਡ will ਜਿਹੜਾ ਇਹਨਾਂ ਨੂੰ ਬਰੋਟ ਟੂ ਜਸਟਿਸ ਲਿਆਵਾਂਗੇ, ਇਹਦੇ ਪ੍ਰੋਪਰ ਇਨਵੈਸਟੀਗੇਸ਼ਨ ਅਸੀਂ ਕਰਾਂਗੇ।
ਟੋਟਲ ਸਰ ਕਿੰਨੇ ਬੰਦੇ ਨੇ ਹੁਣ ਤੱਕ?
ਟੋਟਲ 8 ਬੰਦੇ ਹੈ ਜੀ, 8 ਬੰਦੇ।
ਸਰ,
ਜਿਹੜਾ ਡੈਮੇਜ ਹੈ, ਇਹ ਸਿਵਲ ਸਰਜਨ ਸਾਹਿਬ ਨੂੰ ਇੰਸਟਰਕਟ ਕੱਲ੍ਹ ਹੀ ਕਰ ਦਿੱਤਾ ਗਿਆ, ਟੈਸਟ ਕਰ ਲਓ। ਜੋ as per medical act, other acts, rules ਦੇ ਅਧੀਨ ਜਿੰਨਾ ਵੀ ਡੈਮੇਜ ਉਹਨਾਂ ਨੇ ਕੀਤਾ ਹੈ, ਉਹ ਅਸੀਂ ਇਹਨਾਂ ਤੋਂ ਰਿਕਵਰ ਕਰਾਂਗੇ।
ਭਰਪਾਈ ਕਿੱਥੋਂ ਕੀਤੀ ਜਾਵੇਗੀ ਇਹਨਾਂ ਦੇ ਕੋਲੋਂ?
ਇਹਨਾਂ ਦੇ ਕੋਲੋਂ, ਜਿਨ੍ਹਾਂ ਨੇ ਨੁਕਸਾਨ ਕੀਤਾ, ਉਹ ਭਰਪਾਈ ਕਰਨ।
ਇਹ ਜਿਹੜੇ 8 ਦੇ 8 ਇਨਵੋਲਵਮੈਂਟ ਹੈਗੀ ਸਾਰਿਆਂ ਦੀ?
ਹਾਂਜੀ।
ਠੀਕ ਹੈ, ਚਲੋ ਜੀ।
ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਵੱਲੋਂ ਦਿੱਤੇ ਗਏ ਬਿਆਨ ਕਿ ਪਾਕਿਸਤਾਨ ਤੋਂ ਪੰਜਾਬ ਬੰਬ ਆਏ ਸੀ ਨੂੰ ਲੈ ਕੇ ਭਗਵੰਤ ਮਾਨ ਸਰਕਾਰ ਵੱਲੋਂ ਮਾਮਲਾ ਦਰਜ ਕਰਨ ਦੇ ਵਿਰੋਧ ਵਿੱਚ ਗੁਰਦਾਸਪੁਰ ਵਿੱਚ ਵਿਧਾਇਕ ਬਰਿੰਦਰਮੀਤ ਸਿੰਘ ਪਾੜਾ ਦੀ ਅਗਵਾਈ ਵਿੱਚ ਕਾਂਗਰਸੀ ਵਰਕਰਾਂ ਨੇ ਮੁੱਖ ਮੰਤਰੀ ਦਾ ਪੁਤਲਾ ਫੂਕ ਕੇ ਰੋਸ ਪ੍ਰਦਰਸ਼ਨ ਕੀਤਾ। ਇਸ ਦੌਰਾਨ ਕਾਂਗਰਸੀ ਵਰਕਰਾਂ ਵੱਲੋਂ ਕਾਂਗਰਸ ਭਵਨ ਤੋਂ ਜਹਾਜ਼ ਚੌਕ ਤੱਕ ਪੈਦਲ ਮਾਰਚ ਕੀਤਾ ਗਿਆ ਤੇ ਪੰਜਾਬ ਸਰਕਾਰ ਦੇ ਖਿਲਾਫ ਜ਼ੋਰਦਾਰ ਨਾਅਰੇਬਾਜ਼ੀ ਕੀਤੀ ਗਈ।
ਦੇਖੋ, ਅੱਜ ਜੋ ਸਾਡੇ ਐਲਓਪੀ ਦੇ ਨੇਤਾ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਨੇ ਬਿਆਨ ਦਿੱਤਾ ਸੀਗਾ ਕਿ ਪੰਜਾਬ ਦੇ ਵਿੱਚ ਅਜੇ ਵੀ ਕਈ ਗ੍ਰਨੇਡ ਜਿਹੜੇ ਐਕਟਿਵ ਨੇ ਤੇ ਪੰਜਾਬ ਸਰਕਾਰ ਇਸ ਵੱਲ ਧਿਆਨ ਦੇਵੇ।
ਪਰ ਉਲਟਾ ਧਿਆਨ ਦੇਣ ਦੀ ਬਜਾਏ ਭਗਵੰਤ ਮਾਨ ਸਾਹਿਬ ਜੋ ਡਰਾਮੇ ਕਰਨ ਦੇ ਵਿੱਚ ਮਸ਼ਹੂਰ ਨੇ, ਉਹਨਾਂ ਨੇ ਐਸਪੀ ਮੈਡਮ ਨੂੰ ਉਹਨਾਂ ਦੇ ਘਰ ਭੇਜਿਆ ਕਿ ਪੁੱਛ ਕੇ ਆਓ ਸੂਤਰ ਕਿਹੜੇ ਆ। ਵੀ ਜੇ ਸੂਤਰ ਤੁਸੀਂ ਬਾਜਵਾ ਸਾਹਿਬ ਨੂੰ ਪੁੱਛਣੇ ਆ ਤੇ ਤੂੰ ਕੁਰਸੀ ਤੇ ਕਿਉਂ ਬੈਠਾ ਭਈ? ਜੇ ਸੂਤਰ ਉਹਨਾਂ ਤੋਂ ਪੁੱਛਣੇ ਆ, ਮੈਂ ਤੁਹਾਨੂੰ ਦਿਖਾਉਣਾ ਕਿ ਆਹ ਅਖਬਾਰ ਦੇ ਵਿੱਚ ਖਬਰ ਆ, ਇਹ ਬੜਾ ਕਲੀਅਰਲੀ ਇਹਦੇ ਚ ਮੈਂਸ਼ਨ ਕੀਤਾ ਹੋਇਆ ਅਖਬਾਰ ਦੇ ਵਿੱਚ, ਸਾਰੀ ਦੁਨੀਆ ਨੇ ਖਬਰ ਪੜ੍ਹੀ ਹੈ, ਭਗਵੰਤ ਮਾਨ ਸਾਹਿਬ ਨੂੰ ਨਹੀਂ ਦਿਖੀ, ਜਿਹਦੇ ਚ ਬੜੀ ਕਲੈਰਿਟੀ ਦੇ ਨਾਲ ਪੰਜਾਬ ਸਰਕਾਰ ਨੂੰ ਐਨਆਈਏ ਵੱਲੋਂ ਸਤਰਕ ਕੀਤਾ ਗਿਆ ਜਦੋਂ ਮਨੋਰੰਜਨ ਕਾਲੀਆ ਸਾਹਿਬ ਦੇ ਅਟੈਕ ਹੋਇਆ ਤੇ ਉਸ ਸਮੇਂ ਉਹਨਾਂ ਨੇ 48 ਦਿਨ ਪਹਿਲਾਂ ਇਸ ਗੱਲ ਤੇ ਸਤਰਕ ਕੀਤਾ ਸੀਗਾ ਕਿ ਕਿਸੇ ਵੀ ਹਿੰਦੂ ਨੇਤਾ ਦੇ ਉੱਤੇ ਅਟੈਕ ਹੋ ਸਕਦਾ। ਤੇ ਕੀ ਗੱਲ, ਜਿਹੜੇ ਸੂਤਰ ਉਹ ਦੱਸੇ ਉਦੋਂ ਫੜ ਲੈਂਦੇ, ਅਟੈਕ ਨਾ ਹੋਣ ਦਿੰਦੇ। ਉਸ ਸਮੇਂ ਵੀ ਅਟੈਕ ਹੋਇਆ। ਫਿਰ ਇਹ ਤੁਸੀਂ ਅਖਬਾਰ ਦੇ ਵਿੱਚ ਪੂਰੀ ਡਿਟੇਲ ਦੇ ਨਾਲ ਜਦੋਂ ਪੜ੍ਹੋਗੇ, ਇਹ 'ਚ ਬੜੀ ਕਲੈਰਿਟੀ ਦੇ ਨਾਲ ਲਿਖਿਆ ਹੋਇਆ ਕਿ ਤਕਰੀਬਨ ਪਾਕਿਸਤਾਨ ਤੋਂ 55 ਗ੍ਰਨੇਡ ਜਿਹੜੇ ਉਹ ਪੰਜਾਬ ਦੇ ਵਿੱਚ ਪਹੁੰਚੇ, 16 ਜਿਹੜੇ ਚੱਲ ਚੁੱਕੇ ਆ, ਉਹ ਸਾਰੀ ਦੁਨੀਆ ਨੂੰ ਪਤਾ, ਇਹਨਾਂ ਨੂੰ ਵੀ ਪਤਾ, ਥਾਣਿਆਂ ਤੇ ਚੱਲੇ ਆ, ਲੋਕਾਂ ਦੇ ਘਰਾਂ 'ਚ ਚੱਲੇ ਆ, ਔਰ 30 ਇਹਨਾਂ ਨੇ ਰਿਕਵਰ ਕਰ ਲਏ, 46 ਹੋ ਗਏ ਤੇ 9 ਅਜੇ ਕਹਿੰਦੇ ਕਿ ਉਹ ਰਿਕਵਰ ਨਹੀਂ ਹੋ ਰਹੇ, ਤੇ ਫਿਰ 46 ਤੇ 9 54 ਹੋ ਗਏ।
ਤੇ ਬਾਜਵਾ ਸਾਹਿਬ ਨੇ ਤੇ ਅਜੇ 50 ਕਿਹਾ ਤੇ ਹੈਗੇ 54 ਨੇ, ਤੇ ਤੁਸੀਂ ਬਾਕੀ ਲੱਭ ਲਓ ਚਾਰ। ਜੇ ਬਾਜਵਾ ਸਾਹਿਬ ਦੀ ਗੱਲ ਦੀ ਤੁਹਾਨੂੰ ਤਕਲੀਫ ਲੱਗੀ ਆ ਤੇ ਜਿਹੜੇ ਬਾਕੀ ਚਾਰ ਆ ਉਹ ਤੇ ਲੱਭ ਲਓ। ਔਰ ਇਹ ਕੋਈ ਸਾਡੇ ਕਹਿਣ ਦੀ ਗੱਲ ਜਾਂ ਪ੍ਰਤਾਪ ਸਿੰਘ ਬਾਜਵਾ ਦੇ ਕਹਿਣ ਦੀ ਗੱਲ ਨਹੀਂ ਆ, ਇਹ ਤਾਂ ਅਖਬਾਰਾਂ 'ਚ ਛਪਿਆ। ਫਿਰ ਅਖਬਾਰਾਂ ਵਾਲਿਆਂ ਤੇ ਵੀ ਪਰਚਾ ਦੇ ਦਿਓ ਜਿਨ੍ਹਾਂ ਨੇ ਲਾਈਆਂ ਖਬਰਾਂ। NIA ਦਾ ਹਵਾਲਾ ਦੇ ਕੇ ਖਬਰ ਲੱਗੀ ਆ। NIA ਨੇ ਕਾਊਂਟਰ ਇੰਟੈਲੀਜੈਂਸ ਪੰਜਾਬ ਨੂੰ ਇਸ ਚੀਜ਼ ਦਾ ਬਾਰੇ ਸਤਰਕ ਕੀਤਾ ਔਰ ਸਾਰਾ ਕੁਝ ਉਹਨਾਂ ਦੇ ਧਿਆਨ 'ਚ ਲਿਆਂਦਾ। ਤੇ ਜੇ ਪ੍ਰਤਾਪ ਸਿੰਘ ਬਾਜਵਾ ਨੇ ਉਹ ਗੱਲ ਰਿਪੀਟ ਕਰਤੀ ਆ ਤੇ ਢਿੱਡ 'ਚ ਪੀੜ ਪੈ ਗਈ ਹੈ ਸਰਕਾਰ ਦੇ। ਕਿਉਂ ਗ੍ਰਨੇਡਾਂ ਦੇ ਅਟੈਕ ਥਾਣਿਆਂ ਤੇ ਹੋਏ ਨਹੀਂ? ਗ੍ਰਨੇਡ ਦੇ ਅਟੈਕ ਲੋਕਾਂ ਦੇ ਘਰਾਂ ਤੇ ਹੋਏ ਨਹੀਂ? ਮਤਲਬ ਕੋਈ ਵੀ ਬੰਦਾ ਮਹਿਫੂਜ਼ ਨਹੀਂ ਪੰਜਾਬ 'ਚ। ਡਰਾਮਾ ਕਰਨਾ ਉਹ ਆ ਗਿਆ ਤੁਹਾਨੂੰ, ਪਰ ਆਪਣੀ ਡਿਊਟੀ ਜ਼ਿੰਮੇਵਾਰੀ ਕਰਨੀ ਨਹੀਂ ਆਪਾਂ ਸਿੱਖਣੀ। ਇਹ ਦਿਨ ਇਦਾਂ ਨਹੀਂ ਰਹਿੰਦੇ ਕਦੇ ਵੀ। ਸ਼ਾਇਦ ਮੁੱਖ ਮੰਤਰੀ ਸਾਹਿਬ ਨੂੰ ਭੁਲੇਖਾ ਤੇ ਬੜੇ ਬੜਿਆਂ ਦਾ ਭੁਲੇਖਾ ਨਿਕਲਿਆ ਆ ਔਰ ਨਿਕਲ ਇਹਦਾ ਵੀ ਜਾਣਾ ਆ। ਇਹ ਐਵੇਂ ਵਹਿਮ ਹੁੰਦਾ, ਪਾਵਰ ਦੇ ਵਿੱਚ ਬੰਦੇ ਕਈ ਜਿਹੜੇ ਆ ਉਹ ਨਸ਼ੇ 'ਚ ਖਰਾਬ ਹੋ ਜਾਂਦੇ ਆ ਤੇ ਉਹ ਵਹਿਮ ਲੋਕ ਕੱਢਦੇ ਆ ਤੇ ਵਹਿਮ ਨਿਕਲਣ ਲੱਗ ਗਿਆ। 1.5 ਸਾਲ ਪਹਿਲਾਂ ਹੀ ਇਹਨਾਂ ਦੇ ਮੰਤਰੀਆਂ ਨੂੰ, ਇਹਨਾਂ ਦੇ MLA ਨੂੰ ਘੇਰਿਆ ਜਾ ਰਿਹਾ ਤੇ ਤੁਸੀਂ ਇਹ ਹਿਸਾਬ ਲਾਓ ਕਿ ਹੋਰ 7-8 ਮਹੀਨਿਆਂ ਨੂੰ ਫਿਰ ਕਿਹੜੀ ਮਾਂ ਨੂੰ ਮਾਸੀ ਆਖਣਾ ਇਹਨਾਂ ਨੇ ਜਦੋਂ ਪੰਜਾਬ ਦੇ ਲੋਕਾਂ ਕੋਲ ਜਾਣਾ। ਸੋ ਮੈਂ ਇਹ ਸਮਝਦਾ ਕਿ ਜਿਹੜਾ ਇਹ ਪਰਚਾ ਕੀਤਾ ਟੋਟਲੀ ਵੈਂਡੇਟਾ ਹੈ। ਇਹ ਪਰਚੇ ਨਾਲ ਕੀ ਹੋਊਗਾ? ਇਹ ਬੰਬ ਚੱਲ ਗਿਆ, ਪ੍ਰਤਾਪ ਸਿੰਘ ਬਾਜਵੇ ਤੇ ਪਰਚਾ ਚੱਲ ਹੋ ਗਿਆ। ਤੇ ਉਹ ਮੈਂ ਮੁੱਖ ਮੰਤਰੀ ਸਾਹਿਬ ਨੂੰ ਇਹ ਕਹਿਣਾ ਕਿ ਵੈਂਡੇਟਾ ਪੋਲਿਟਿਕਸ ਤੋਂ ਬਾਹਰ ਆਓ, ਪੰਜਾਬ ਦੇ ਹਾਲਾਤਾਂ ਦੇ ਬਾਰੇ ਤੁਸੀਂ ਗੱਲ ਕਰੋ। ਪੰਜਾਬ ਦੇ ਵਪਾਰੀ ਮਹਿਫੂਜ਼ ਨਹੀਂ, ਕਿਸਾਨਾਂ ਨੂੰ ਤੁਸੀਂ ਸੱਦ ਕੇ ਉਹਨਾਂ ਦੀ ਪਿੱਠ 'ਚ ਛੁਰਾ ਮਾਰਿਆ। ਕਿਸਾਨ ਤੁਹਾਡੇ ਐਂਟੀ, ਵਪਾਰੀ ਤੁਹਾਡੇ ਐਂਟੀ, ਔਰ ਲੋਕ ਜਿਹੜੇ ਅਸੁਰੱਖਿਅਤ ਨੇ ਪੰਜਾਬ ਦੇ ਉਹ ਤੁਹਾਡੇ ਐਂਟੀ। ਫਿਰ ਕਿਹੜੀ ਹਵਾ ਦੇ ਵਿੱਚ ਤੁਰੇ ਫਿਰਦੇ ਹੋ ਤੁਸੀਂ? ਸੋ ਇਸ ਕਰਕੇ ਅਸੀਂ ਇਸ ਗੱਲ ਦਾ ਅੱਜ ਵਿਰੋਧ ਕੀਤਾ ਕਿ ਇਹ ਜੋ ਵੈਂਡੇਟਾ ਪੋਲਿਟਿਕਸ ਕਰ ਰਿਹਾ, ਇਹ ਗਲਤ ਕਰ ਰਿਹਾ। ਔਰ ਇਹ ਸਮਾਂ ਇਹਨਾਂ ਦਾ ਥੋੜਾ ਰਹਿ ਗਿਆ, ਇਹ ਜਿਹੜਾ ਰਹਿ ਗਿਆ ਇਹਨਾਂ ਦਾ ਸਾਲ ਜਾਂ 8-10 ਮਹੀਨੇ, ਉਹ ਕੋਈ ਡਿਵੈਲਪਮੈਂਟ ਵੱਲ ਕੰਮ ਲਾ ਲੈਣ।
ਗੁਰਦਾਸਪੁਰ ਦੇ ਸਰਹੱਦੀ ਕਸਬਾ ਦੀਨਾਨਗਰ ਵਿੱਚ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦੀ 134ਵੀਂ ਜਯੰਤੀ ਮਨਾਉਣ ਦੇ ਲਈ ਜ਼ਿਲ੍ਹਾ ਪੱਧਰੀ ਸਮਾਗਮ ਕੀਤਾ ਗਿਆ, ਜਿਸ ਵਿੱਚ ਕੈਬਨਿਟ ਮੰਤਰੀ ਪੰਜਾਬ ਲਾਲ ਚੰਦ ਕਟਾਰੂਚੱਕ ਸ਼ਾਮਿਲ ਹੋਏ। ਇਸ ਮੌਕੇ ਉਹਨਾਂ ਵੱਲੋਂ ਬਾਬਾ ਸਾਹਿਬ ਨੂੰ ਸ਼ਰਧਾਂਜਲੀ ਭੇਟ ਕੀਤੀ ਗਈ ਤੇ ਇਸ ਮੌਕੇ ਤੇ ਉਹਨਾਂ ਨੇ ਪ੍ਰਤਾਪ ਸਿੰਘ ਬਾਜਵਾ ਤੇ ਸ਼ਬਦੀ ਹਮਲੇ ਕਰਦੇ ਹੋਏ ਕਿਹਾ ਕਿ ਪ੍ਰਤਾਪ ਸਿੰਘ ਬਾਜਵਾ ਤੇ 4 ਪਰਚੇ ਹੋਰ ਦਰਜ ਹੋਣੇ ਚਾਹੀਦੇ ਹਨ।
ਪੰਜਾਬ ਦੇ ਅੰਦਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਵੱਲੋਂ ਪੂਰੇ ਪੰਜਾਬ ਦੇ ਵਿੱਚ ਬਾਬਾ ਸਾਹਿਬ ਡਾਕਟਰ BR Ambedkar ji ਦਾ 134ਵਾਂ ਜਨਮ ਦਿਨ ਮਨਾਇਆ ਜਾ ਰਿਹਾ ਔਰ ਮੈਂ ਡਿਸਟ੍ਰਿਕਟ ਗੁਰਦਾਸਪੁਰ ਦੇ ਅੰਦਰ ਦੀਨਾਨਗਰ ਦੇ ਵਿੱਚ ਇੱਕ ਬਹੁਤ ਹੀ ਸ਼ਾਨਦਾਰ ਜਿਹੜਾ ਪ੍ਰੋਗਰਾਮ ਆਰਗੇਨਾਈਜ਼ ਕੀਤਾ ਗਿਆ। ਸੋ ਮੇਰੇ ਨਾਲ ਸਾਡੇ ਵਿਧਾਇਕ ਡੇਰਾ ਬਾਬਾ ਨਾਨਕ ਤੋਂ ਰੰਧਾਵਾ ਜੀ, ਸਾਡੇ ਹੈਲਥ ਕਾਰਪੋਰੇਸ਼ਨ ਦੇ ਚੇਅਰਮੈਨ ਰਮਨ ਬਹਿਲ ਜੀ, ਦੀਨਾਨਗਰ ਤੋਂ ਸਾਡੇ ਹਲਕਾ ਇੰਚਾਰਜ ਸ਼ਮਸ਼ੇਰ ਸਿੰਘ ਜੀ ਔਰ ਸਾਡੇ ਪਲੈਨਿੰਗ ਬੋਰਡ ਦੇ ਚੇਅਰਮੈਨ ਸੇਖਵਾਂ ਸਾਹਿਬ, ਸਾਡੇ ਡਿਪਟੀ ਕਮਿਸ਼ਨਰ, ਐਸਐਸਪੀ, ਸਾਰੇ ਸਮਸਤ ਅਧਿਕਾਰੀਆਂ ਦੀ ਹਾਜ਼ਰੀ ਦੇ ਵਿੱਚ ਅੱਜ ਬਾਬਾ ਸਾਹਿਬ ਜੀ ਨੂੰ ਸ਼ਰਧਾਂਜਲੀ ਭੇਂਟ ਕੀਤੀ ਗਈ ਹੈ।
ਪਿੰਡ ਮਜੀਠਾ ਦੇ ਵਿੱਚ ਫਾਇਰਿੰਗ ਹੋਈ ਹੈ ਪੈਟਰੋਲ ਪੰਪ ਦੇ ਉੱਪਰ। ਬਿਕਰਮ ਸਿੰਘ ਮਜੀਠੀਆ ਨੇ ਕਿਹਾ ਕਿ ਮੇਰੇ ਬੰਦਿਆਂ ਨੂੰ ਟਾਰਗੇਟ ਕੀਤਾ ਜਾ ਰਿਹਾ, ਚਾਹੇ ਉਹ ਜੈਂਤੀਪੁਰ ਦੀ ਗੱਲ ਕੀਤੀ ਜਾਵੇ, ਚਾਹੇ ਹੋਰ ਵੀ ਜਿਹੜੇ ਗੱਲ, ਮੇਰੇ ਬੰਦਿਆਂ ਨੂੰ ਟਾਰਗੇਟ ਕੀਤਾ ਜਾ ਰਿਹਾ ਜਾਣ ਕੇ।
ਦੇਖੋ, ਬਿਕਰਮਜੀਤ ਮਜੀਠੀਆ ਵਰਗੇ ਲੋਕਾਂ ਨੂੰ ਹੁਣ ਪੰਜਾਬ ਦੇ ਲੋਕ ਸੀਰੀਅਸ ਨਹੀਂ ਲੈਂਦੇ। ਪੰਜਾਬ ਦੇ ਲੋਕ ਸੂਝਵਾਨ ਨੇ, ਸਿਆਣੇ ਨੇ ਔਰ ਇਹ ਉਹ ਲੋਕ ਨੇ ਜਦੋਂ ਨਸ਼ੇ ਦੇ ਖਿਲਾਫ ਯੁੱਧ ਚੱਲ ਰਿਹਾ, ਜਦੋਂ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਦੇ ਅੰਦਰ ਮਾਨਯੋਗ ਮੁੱਖ ਮੰਤਰੀ ਪੂਰੀ ਜਾਨ ਝੋਕ ਕੇ ਲੱਗੇ ਹੋਏ ਆ, ਤੇ ਉਸ ਵੇਲੇ ਅਜਿਹੇ ਲੋਕ ਜਿਹੜੇ ਆ, ਉਹ ਜਿਹੜੇ ਕਿਸੇ ਨਾ ਕਿਸੇ ਰੂਪ ਦੇ ਅੰਦਰ ਉਸ ਕੰਪੇਨ ਨੂੰ ਲੀਹੋਂ ਲਾਹੁਣ ਦਾ ਯਤਨ ਕਰ ਰਹੇ ਆ। ਸੋ ਪੰਜਾਬ ਦੇ ਅੰਦਰ ਅਮਨ ਕਾਨੂੰਨ ਦੇ ਸਵਾਲ ਤੇ ਜਿਹੜਾ ਕੋਈ ਇਹਦੀ ਵਾਇਲੇਸ਼ਨ ਕਰੂਗਾ, ਸਰਕਾਰ ਸਖਤੀ ਕਰੂਗੀ।
ਪ੍ਰਤਾਪ ਬਾਜਵਾ ਦਾ ਪਰਚਾ ਦਰਜ ਹੋ ਗਿਆ, ਉਹ ਕਾਂਗਰਸ ਪ੍ਰੋਟੈਸਟ ਕਰ ਰਹੀ ਹੈ, ਕਹਿੰਦੇ ਧੱਕਾ ਗਲਤ ਹੋਇਆ।
ਕਦੇ ਗਲਤ ਹੋਇਆ ਜੀ ਪਰਚਾ।
ਮੈਨੂੰ ਤਾਂ ਲੱਗਦਾ ਚਾਰ ਪਰਚੇ ਹੋਰ ਦਰਜ ਹੋਣੇ ਚਾਹੀਦੇ ਪ੍ਰਤਾਪ ਸਿੰਘ ਬਾਜਵਾ ਦੇ ਖਿਲਾਫ। ਐਸਾ ਐਸਾ ਵਿਅਕਤੀ ਜਿਹੜਾ ਇੱਕ ਸੰਵਿਧਾਨਕ ਅਹੁਦੇ ਤੇ ਬੈਠਾ, ਜਿਹੜਾ ਵਿਰੋਧੀ ਧਿਰ ਦਾ ਨੇਤਾ, ਉਹਨੂੰ ਇਹ ਸਾਬਤ ਕਰਨਾ ਪਊਗਾ ਵੀ ਜਿਹੜੇ 38 ਬੰਬ ਨੇ, ਜਿਹਦੇ ਬਾਰੇ ਉਹਨੇ ਕਿਹਾ ਆ ਵੀ ਅਜੇ ਹੋਰ ਨੇ, ਉਹ ਕੌਣ ਲੋਕ ਨੇ, ਉਹਨਾਂ ਦੇ ਸੂਤਰ ਕਿਹੜੇ ਆ। ਇਹ ਮੈਂ ਸਮਝਦਾ ਕਿ ਇੱਕ ਪੈਨਿਕ ਕ੍ਰੀਏਟ ਕਰਨ ਦੇ ਲਈ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਪ੍ਰਤਾਪ ਬਾਜਵਾ ਕਰ ਰਿਹਾ, ਤੇ ਜਾਂ ਇਹ ਲੱਗਦਾ ਵੀ ਉਹ 70 72 ਹੋ ਗਿਆ, ਉਹਨੂੰ ਹੁਣ ਬਹਿ ਜਾਣਾ ਚਾਹੀਦਾ ਆਪਣੇ ਘਰ। ਆਏ ਦਿਨ ਕੁਝ ਨਾ ਕੁਝ ਊਟ ਪਟਾਂਗ ਵਰਤਦਾ ਰਹਿੰਦਾ। ਸੋ ਪੰਜਾਬ ਸਰਕਾਰ ਨੇ, ਪੰਜਾਬ ਪੁਲਿਸ ਨੇ ਪਰਚਾ ਦਰਜ ਕੀਤਾ, ਬਿਲਕੁਲ ਇਨਵੈਸਟੀਗੇਸ਼ਨ ਹੋਊਗੀ, ਦੋਸ਼ੀ ਪਾਇਆ ਜਾਏਗਾ ਤੇ ਸਖਤ ਸਜ਼ਾਵਾਂ ਵੀ ਉਹਨੂੰ ਮਿਲਣਗੀਆਂ।
ਸੁਖਬੀਰ ਬਾਦਲ ਫਿਰ ਪ੍ਰਧਾਨ ਬਣੇ ਨੇ ਜੀ, ਕੀ ਕਹਿਣਾ ਚਾਹੋਗੇ? ਲੱਗਦਾ ਅਕਾਲੀ ਦਲ ਫਿਰ?
ਉਹ ਤਾਂ ਹੁਣ ਘਰ ਦੀ ਪਾਰਟੀ ਹੈ ਜੀ, ਜਦੋਂ ਮਰਜ਼ੀ ਪ੍ਰਧਾਨ ਲੱਥ ਜਾਣ, ਜਦੋਂ ਮਰਜ਼ੀ ਬਣ ਜਾਣ, ਉਹ ਲੋਕਾਂ ਦੀ ਪਾਰਟੀ ਤਾਂ ਰਹੀ ਨਹੀਂ। ਸੋ ਇਸ ਕਰਕੇ ਪੰਜਾਬ ਦੇ ਅੰਦਰ ਜਿਹੜਾ ਆ, ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਪੰਜਾਬ ਪੂਰੀ ਤਰ੍ਹਾਂ ਰੰਗਲਾ ਪੰਜਾਬ ਬਣਾਉਣ ਦੇ ਲਈ ਸਰਕਾਰ ਲੱਗੀ ਹੈ ਔਰ ਪਲ ਪਲ ਉਹਤੇ ਕੰਮ ਕੀਤਾ ਜਾ ਰਿਹਾ।
ਧੰਨਵਾਦ।
ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਕਾਦੀਆਂ ਦੇ ਪਿੰਡ ਨੀਲ ਕਲਾਂ ਦੇ 25 ਵਰ੍ਹਿਆਂ ਦੇ ਨੌਜਵਾਨ ਦੀ ਭੇਤ ਭਰੇ ਹਾਲਾਤਾਂ ਵਿੱਚ ਮੌਤ ਹੋ ਗਈ। ਮ੍ਰਿਤਕ ਸੁਖਵਿੰਦਰ ਸਿੰਘ ਦੀ ਲਾਸ਼ ਉਸ ਦੇ ਇੱਕ ਦੋਸਤ ਦੇ ਘਰ ਮਿਲੀ ਹੈ। ਮ੍ਰਿਤਕ ਨੌਜਵਾਨ ਦੇ ਤਾਏ ਸੁਖਦੇਵ ਸਿੰਘ ਨੇ ਦੱਸਿਆ ਕਿ ਸੁਖਵਿੰਦਰ ਸਿੰਘ ਬੀਤੀ ਸ਼ਾਮ ਗੁਰਦੁਆਰਾ ਮੱਥਾ ਟੇਕ ਕੇ ਵਾਪਸ ਆ ਰਿਹਾ ਸੀ ਤਾਂ ਸਾਰੀ ਰਾਤ ਉੱਥੇ ਸੇਵਾ ਕਰਨ ਤੋਂ ਬਾਅਦ ਪਿੰਡ ਦਾ ਹੀ ਇੱਕ ਹੋਰ ਨੌਜਵਾਨ ਉਸ ਨੂੰ ਆਪਣੇ ਘਰ ਲੈ ਗਿਆ। ਸਵੇਰੇ 12 ਵਜੇ ਉਸਨੇ ਨੌਜਵਾਨ ਨੇ ਇਤਲਾਹ ਦਿੱਤੀ ਕਿ ਤੁਹਾਡੇ ਮੁੰਡੇ ਦੀ ਤਬੀਅਤ ਠੀਕ ਨਹੀਂ ਹੈ ਤੇ ਉਸ ਨੂੰ ਆ ਕੇ ਲੈ ਜਾਵੋ। ਜਦੋਂ ਉਸ ਨੂੰ ਦੇਖਿਆ ਤਾਂ ਉਹ ਉਸਦੇ ਬੇਟੇ ਦੇ ਨੱਕ ਵਿੱਚੋਂ ਖੂਨ ਨਿਕਲ ਰਿਹਾ ਸੀ ਤੇ ਉਸ ਦੀ ਮੌਤ ਹੋ ਚੁੱਕੀ ਸੀ ਤੇ ਉਹਨਾਂ ਨੂੰ ਸ਼ੱਕ ਹੈ ਕਿ ਉਸਦੇ ਬੇਟੇ ਨੂੰ ਕੋਈ ਨਸ਼ੀਲਾ ਪਦਾਰਥ ਦੇ ਦਿੱਤਾ ਗਿਆ, ਜਿਸ ਕਾਰਨ ਉਸ ਦੀ ਮੌਤ ਹੋਈ ਹੈ।
ਹਲੋ ਜੀ, ਮੇਰਾ ਭਤੀਜਾ ਹੈ ਸੁਖਵਿੰਦਰ ਸਿੰਘ, ਤਕਰੀਬਨ ਕੱਲ੍ਹ ਸ਼ਾਮ ਨੂੰ ਤਕਰੀਬਨ 6:30 ਵਜੇ ਗੁਰਦੁਆਰਾ ਬਾਬਾ ਮੱਕਾ ਸਾਹਿਬ ਗਿਆ ਕਿ ਮੈਂ ਸੇਵਾ ਕਰਨੀ। ਸਾਰੀ ਰਾਤ ਉੱਥੇ ਸੇਵਾ ਕਰਦਾ ਰਿਹਾ, ਸਾਰੀ ਰਾਤ ਉੱਥੇ ਰਿਹਾ। ਅਸੀਂ 10 ਕੁ ਵਜੇ ਨਾਲ ਫੋਨ ਵੀ ਕੀਤਾ ਤੇ ਉਹ ਮੁੰਡਾ ਨਾਲ ਦਾ ਕਹਿੰਦਾ ਇੱਥੇ ਸਾਡੇ ਲੱਗ ਗਿਆ, ਤੁਸੀਂ ਫਿਕਰ ਨਾ ਕਰੋ, ਬਹੁਤ ਵਧੀਆ ਕੰਮ ਕਰਦੇ ਆ। ਕਰਦਾ ਰਿਹਾ। ਸਵੇਰੇ 6 ਵਜੇ ਤਕਰੀਬਨ ਜਦੋਂ ਦਿਨ ਚੜ੍ਹਿਆ ਤੇ 6, 6:15 ਵਜੇ ਇੱਕ ਸਰਬਜੋਤ ਸਿੰਘ ਮੋਨੂ ਪੁੱਤਰ ਗੁਰਮੇਜ ਸਿੰਘ ਆ, ਉਹਨੇ ਇਹਦੇ ਕੰਨ 'ਚ ਫੂਕ ਮਾਰੀ ਵੀ ਆ ਚੱਲੀਏ। ਉਹਦੇ ਮੋਟਰਸਾਈਕਲ ਤੇ ਬਹਿ ਕੇ ਉਹ ਇਹਨੂੰ ਘਰ ਲੈ ਗਿਆ। ਘਰ ਜਾ ਕੇ ਇਹਨਾਂ ਦੇ ਘਰ ਪਤਾ ਨਹੀਂ ਵੀ ਇਹਨਾਂ ਟੀਕਾ ਲਾਇਆ, ਉਹਨੂੰ ਕੀ ਦਿੱਤਾ ਕੀ ਨਹੀਂ ਦਿੱਤਾ, ਇਹ ਕੁਦਰਤ ਜਾਣਦੀ ਆ। ਆਪਣੇ ਲਿਆ ਕੇ ਘਰ ਸਵਾਲ ਦਿੱਤਾ ਮੰਜੀ ਤੇ। ਤੇ ਅਸੀਂ ਸਾਰਾ ਦਿਨ ਮੁੜ ਕੇ ਲੱਭਦੇ ਰਹੇ ਆ। ਦੋ ਤਿੰਨ ਵਾਰਾਂ ਪੈਲੀਆਂ 'ਚ ਵੀ ਗਏ ਆ, ਇਹਦੇ ਘਰ ਵੀ ਗਏ, ਇਹਨੇ ਦੱਸਿਆ ਨਹੀਂ ਸਾਨੂੰ ਵੀ ਮੈਂ ਸਾਡੇ ਘਰ ਵਾ। ਉਥੋਂ ਦੀ ਉਹਦਾ ਭਰਾ ਹਰਜਿੰਦਰ ਸਿੰਘ ਉਹ ਵਾਪਸ ਆ ਗਿਆ। ਤਕਰੀਬਨ ਮੁੜ ਕੇ ਇਹਨੇ 12:30 ਵਜੇ ਇੱਕ ਮੁੰਡਾ ਰਵਿੰਦਰ ਹੈ, ਉਹਨੂੰ ਫੋਨ ਕੀਤਾ ਵੀ ਇਹ ਸੁੱਖਾ ਠੀਕ ਨਹੀਂਗਾ, ਇਹਨੂੰ ਆਣ ਕੇ ਤੇ ਵੇਖੋ। ਅਸੀਂ ਤਕਰੀਬਨ 12:30 ਵਜੇ ਜਦੋਂ ਉਹਨਾਂ 12:15 ਵਜੇ ਫੋਨ ਕੀਤਾ, 12:30 ਅਸੀਂ ਉੱਥੇ ਪਹੁੰਚ ਗਏ ਹਾਂ। ਜਾ ਵੇਖਿਆ ਤੇ ਇਹਦਾ ਸਾਹ ਜਿਹੜਾ ਸੀ ਮਤਲਬ ਰਗਾਂ ਤੋਂ ਤਾਂਹ ਹੋ ਗਿਆ ਸੀ। ਜਾ ਕੇ ਇਹਦੇ ਪੇਟ ਤੇ ਮਾੜਾ ਜਿਹਾ ਹੱਥ ਮਾਰਿਆ ਤੇ ਉਹਦੇ ਨਾਸਾਂ ਚੋਂ ਲਹੂ ਵਗਣ ਡਿਆ ਪਿਆ ਤੇ ਹੁੜਕੜਾ ਜਿਹਾ ਆਇਆ ਤੇ ਉਸੇ ਵੇਲੇ ਖਤਮ। ਤੇ ਉਹ ਆਖਣ ਲੈ ਜਾਓ, ਅਸੀਂ ਆਹ ਕਿੱਥੇ ਲੈ ਜਾਈਏ? ਅਸੀਂ ਪੁਲਿਸ ਨੂੰ ਇਹ ਕਾਰਵਾਈ ਫੋਨ ਕੀਤਾ, ਪੁਲਿਸ ਆਈ ਉੱਥੇ, ਉਹਨਾਂ ਤੇ ਕਾਰਵਾਈ ਕੀਤੀ ਹੈ 174 ਦਾ, 174 ਦੀ ਸਾਨੂੰ ਤਾਂ ਕਹਿਣ ਡਏ। ਹੁਣ ਪੋਸਟਮਾਸਟਰ ਹੋਣਾ, ਪੋਸਟਮਾਸਟਰ ਅੱਜ ਛੁੱਟੀ ਆ, ਕੱਲ੍ਹ ਨੂੰ ਸ਼ਾਇਦ ਛੁੱਟੀ ਆ, ਕੱਲ੍ਹ ਨਾ ਹੋਵੇ ਪਰਸੋਂ ਨੂੰ ਹੋਊਗਾ। ਕੀ ਆਉਂਦੀ ਉਹਦੇ ਵਿੱਚ ਰਿਪੋਰਟ, ਉਹਦੇ ਆਧਾਰ ਤੇ ਆਂਦੇ ਜੋ ਕੁਝ ਹੋਣਾ, ਜੋ ਪਰਚਾ ਹੋਣਾ ਉਹਦੇ ਆਧਾਰ ਤੇ ਹੋਣਾ। ਮੁੰਡੇ ਦੀ ਉਮਰ 25 ਸਾਲ ਜੀ।
ਕੋਈ ਪਹਿਲਾਂ ਵੀ ਨਸ਼ੇ ਦਾ ਆਦੀ ਸੀ ਮੁੰਡਾ?
ਪਹਿਲੇ ਨਸ਼ੇ ਦਾ ਆਦੀ ਸੀ ਜੀ। ਅੱਜ ਤੋਂ ਤਕਰੀਬਨ ਸਾਲ 6 ਮਹੀਨੇ ਪਹਿਲਾਂ ਅਸੀਂ ਉਹਨੂੰ ਕੈਂਪ 'ਚ ਰੱਖਿਆ ਸੀ। ਹੁਣ ਇਹਨੂੰ ਤਕਰੀਬਨ 1.5-2 ਮਹੀਨੇ ਹੋ ਗਏ ਘਰ ਆਏ ਨੂੰ। ਹੁਣ ਬਿਲਕੁਲ ਅਸੀਂ ਸੰਤੁਸ਼ਟ ਹਾਂ, 99% ਬਿਲਕੁਲ ਹੀ ਕਿ ਹੁਣ ਸਾਡਾ ਮੁੰਡਾ ਇਹ ਕੰਮ ਨਹੀਂ ਕਰਦਾ। ਲੇਕਿਨ ਇਹ ਤੇ ਹੁਣ ਪਤਾ ਨਹੀਂ ਕੀ ਕਾਰਵਾਈ ਕਰਤੀ ਆ, ਉਹ ਬਿਲਕੁਲ ਡੈੱਡ ਹੋ ਗਿਆ ਤੇ ਬੱਚਾ ਇਹਦੇ ਨਹੀਂ ਆਉਣਾ। ਪਰ ਅਸੀਂ ਇਹ ਪ੍ਰਸ਼ਾਸਨ ਨੂੰ, ਸਰਕਾਰ ਨੂੰ ਇਹ ਬੇਨਤੀ ਕਰਦੇ ਆ ਕਿ ਆ ਜਿਹੜਾ ਨਸ਼ੇ ਦਾ ਇਹਦਾ ਥੋੜਾ ਜਿਹਾ, ਜਿੱਦਾਂ ਤੁਸੀਂ ਮੁਹਿੰਮ ਚਲਾਈ ਹੈ, ਥੋੜੀ ਜਿਹੀ ਸਖਤੀ ਕਾਰਵਾਈ ਕਰੋ ਕਿ ਕੋਈ ਜਿਹੜਾ ਇੱਕ ਵਾਰ ਫੜ ਲੈਂਦੇ ਉਹਨੂੰ ਛੱਡੋ ਨਾ, ਜਾਂ ਉਹਦੀ ਜ਼ਮਾਨਤ ਨਾ ਹੋਵੇ, ਸਾਲ ਦੀ ਸਾਲ 6 ਮਹੀਨੇ ਅੰਦਰ ਰਵੇ, ਉਹ ਆਣ ਕੇ ਦੱਸੇ ਜਾਣ ਕੇ ਕਿਸੇ ਨੂੰ ਵੀ ਮੈਂ ਅੰਦਰ ਰਿਹਾ ਵਾਂ। ਤੇ ਥੋੜੇ ਜੀ ਪਿੰਡਾਂ ਦੇ ਵਿੱਚ, ਖਾਸ ਕਰਕੇ ਪਿੰਡਾਂ ਦੇ ਵਿੱਚ, ਸ਼ਹਿਰਾਂ 'ਚ ਨਹੀਂ, ਪਿੰਡਾਂ ਜਾਣ ਕੇ ਪੁਲਿਸ ਚੱਕਰ ਮਾਰੇ ਦਿਨ ਰਾਤ, ਦੋ ਦੋ ਟਾਈਮ ਚਾਰ ਟਾਈਮ ਚੱਕਰ ਮਾਰੇ। ਜਿਹੜੇ ਨਸ਼ਈ ਆ, ਜਿਹੜੇ ਖਾਂਦੇ ਆ ਜਾਂ ਵੇਚਦੇ ਆ, ਉਹਨਾਂ ਨੂੰ ਫੜੇ, ਉਹਨਾਂ ਨੂੰ ਕੱਢੇ ਘਰਾਂ ਤੋਂ ਬਾਹਰ। ਅਸੀਂ ਇਹ ਪ੍ਰਸ਼ਾਸਨ ਕੋਲ ਮੰਗ ਕਰਦੇ ਆ, ਸਰਕਾਰ ਨੂੰ ਮੰਗ ਕਰਦੇ ਆ। ਤੇ ਸਾਡਾ ਤੇ ਘਰ ਬਰਬਾਦ ਹੋ ਗਿਆ ਜੀ। ਤੇ ਅਸੀਂ ਜਿਹੜੇ ਆਉਣ ਵਾਲੀ ਦੂਜੀਆਂ ਪੀੜ੍ਹੀਆਂ, ਉਹਨਾਂ ਨੂੰ ਅਸੀਂ ਇਹ ਕਹਿੰਦੇ ਆ ਵੀ ਆਪਣੇ ਬੱਚੇ ਬਚਾ ਲਓ, ਬਚਾ ਲਓ ਬੱਚੇ, ਇਹਨਾਂ ਕੋਲ, ਨਸ਼ੇ ਵਾਲਿਆਂ ਕੋਲ ਬਚਾ ਲਓ। ਤੇ ਅਸੀਂ ਪੁਲਿਸ ਨੂੰ ਬੇਨਤੀ ਕਰਦੇ ਆ ਕਿ ਪੁਲਿਸ ਸਾਡੇ ਭੈਣ ਭਰਾ ਵਾ, ਲੇਕਿਨ ਇਹ ਸਾਡੀ ਮਦਦ ਕਰਨ, ਜ਼ਰੂਰ ਮਦਦ ਸਾਡੀ ਕਰਨ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।